ਇਸ ਵੀਡੀਓ ਵਿੱਚ ਅਸੀਂ ਗੱਡੀ ਨੂੰ ਡਰਾਈਵ ਕਰਨ ਤੋਂ ਪਹਿਲਾਂ ਕੀ ਕੀ ਪੁਆਇੰਟ ਸਾਨੂੰ ਦਿਮਾਗ ਵਿੱਚ ਰੱਖਣੇ ਚਾਹੀਦੇ ਹਨ ਅਤੇ ਚੈੱਕ ਕਰਨਾ ਚਾਹੀਦਾ ਹੈ, ਉਹਨਾਂ ਬਾਰੇ ਟਿਪਸ ਦੇਵਾਂਗੇ। ਸਾਰਿਆਂ ਤੋਂ ਪਹਿਲਾਂ ਸਾਨੂੰ ਗੱਡੀ ਦੇ ਟਾਇਰਾਂ ਦੀ ਹਵਾ ਚੈੱਕ ਕਰਨੀ ਚਾਹੀਦੀ ਹੈ ਵੀ ਟਾਇਰਾਂ 'ਚ ਹਵਾ ਪ੍ਰੋਪਰ ਹੈ, means the tyres are properly inflated. Then ਜਿਹੜੀ ਟਾਇਰ ਦੀ ਹਵਾ ਭਰਨ ਵਾਲੀ ਟੂਟੀ ਹੁੰਦੀ ਹੈ, ਉਹਨਾਂ ਨੂੰ ਵੀ ਚੈੱਕ ਕਰਨਾ ਚਾਹੀਦਾ ਵੀ ਉਹਨਾਂ ਦੇ ਉੱਪਰ ਜਿਹੜੇ ਕਵਰ ਨੇ ਉਹ ਢੱਕਣ ਲੱਗੇ ਹੋਏ ਨੇ, ਕਿਉਂਕਿ ਇਹ ਢੱਕਣ ਜਿਹੜੇ ਨੇ ਸਾਡੇ ਜਦੋਂ ਗੱਡੀ ਚਿੱਕੜ ਵਗੈਰਾ 'ਚੋਂ ਲੰਘਦੀ ਹੈ, ਮੀਂਹ ਵਗੈਰਾ ਪਿਆ ਹੋਵੇ, ਤਾਂ ਉਸ ਚਿੱਕੜ ਨੂੰ ਟਾਇਰ ਦੀ ਵਾਲਵ ਵਗੈਰਾ 'ਚ ਫਸਣ ਤੋਂ ਬਚਾਉਂਦੀ ਹੈ। ਇਸੇ ਤਰ੍ਹਾਂ ਅਸੀਂ ਚਾਰੋਂ ਟਾਇਰਜ਼ ਨੂੰ ਦੇਖ ਕੇ ਉਹਨਾਂ ਵਿਚਲੀ ਹਵਾ ਦਾ ਅਨੁਮਾਨ ਲਗਾ ਸਕਦੇ ਹਾਂ ਕਿ ਉਹਨਾਂ ਵਿਚਲੀ ਹਵਾ ਜਿਹੜੀ ਉਹ ਪ੍ਰੋਪਰ ਹੈ। ਜੇਕਰ ਕਿਸੇ ਟਾਇਰ ਵਿੱਚ ਹਵਾ ਘੱਟ ਲੱਗਦੀ ਹੈ ਤਾਂ ਸਾਨੂੰ ਉਹ ਹਵਾ ਭਰਵਾਉਣੀ ਚਾਹੀਦੀ ਹੈ ਜਾਂ ਭਰ ਲੈਣੀ ਚਾਹੀਦੀ ਹੈ, ਕਿਉਂਕਿ ਜੇ ਘੱਟ ਹਵਾ 'ਤੇ ਅਸੀਂ ਗੱਡੀ ਨੂੰ ਡਰਾਈਵ ਕਰਾਂਗੇ ਤਾਂ ਗੱਡੀ ਦੇ ਟਾਇਰ ਦੇ ਫਟਣ ਦਾ ਅਤੇ ਪੈਂਚਰ ਹੋਣ ਦਾ ਖਤਰਾ ਹੋ ਜਾਂਦਾ ਕਈ ਵਾਰ। ਤਾਂ ਜੇ ਘੱਟ ਹਵਾ 'ਤੇ ਗੱਡੀ ਚਲਾਈ ਜਾਵੇ ਤਾਂ ਜਿਹੜਾ ਟਾਇਰ ਹੈ ਉਹ ਪੂਰਾ ਹੀ ਬੇਕਾਰ ਹੋ ਜਾਂਦਾ ਹੈ। ਉਸ ਤੋਂ ਬਾਅਦ ਅਸੀਂ ਗੱਡੀ ਨੂੰ ਖੋਲ੍ਹ ਕੇ ਉਸਦੇ ਬੋਨਟ ਨੂੰ ਖੋਲ੍ਹਾਂਗੇ ਅਤੇ ਬੋਨਟ ਦੇ ਹੇਠਾਂ ਜੋ ਇੰਜਣ ਦਾ ਕੰਪਾਰਟਮੈਂਟ ਹੈ, ਉਸ ਵਿੱਚ ਜਿਹੜੇ ਜਿਹੜੇ ਚੀਜ਼ਾਂ ਧਿਆਨਯੋਗ, ਦੇਖਣਯੋਗ, ਚੈੱਕ ਕਰਨ ਯੋਗ ਹੁੰਦੀਆਂ ਹਨ, ਉਹਨਾਂ ਬਾਰੇ ਦੱਸਦੇ ਹਾਂ। ਸਾਰਿਆਂ ਤੋਂ ਪਹਿਲਾਂ ਅਸੀਂ ਰੇਡੀਏਟਰ ਵਿੱਚ ਜੋ ਕੂਲੈਂਟ ਵਰਤਿਆ ਜਾਂਦਾ ਹੈ, ਉਸ ਨੂੰ ਚੈੱਕ ਕਰਦੇ ਹਾਂ ਕਿ ਜਿਹੜਾ ਕੂਲੈਂਟ ਹੈ ਉਹ ਪ੍ਰੋਪਰ ਹੈ। ਹਾਂ, ਇਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਰੇਡੀਏਟਰ ਹੈ ਜਿਹੜਾ ਕੂਲੈਂਟ ਹੈ, ਕੂਲੈਂਟ ਨਾਲ ਭਰਿਆ ਹੋਇਆ, ਕਿਉਂਕਿ ਇਹ ਜਿਹੜਾ ਕੂਲੈਂਟ ਹੈ ਸਾਡੇ ਇੰਜਣ ਨੂੰ ਠੰਡਾ ਰੱਖਦਾ ਹੈ। ਤਾਂ ਇਸ ਤੋਂ ਇਲਾਵਾ ਇਹ ਪਾਈਪ ਜਾਂਦੀ ਹੈ ਰੇਡੀਏਟਰ ਤੋਂ ਦੇ ਟੈਂਕ ਤੋਂ, ਜਿਹੜੀ ਕਿ ਇਸ ਕੰਟੇਨਰ ਨੂੰ ਲੱਗੀ ਹੈ। ਇਸ ਵਿੱਚ ਕੂਲੈਂਟ ਜਦੋਂ ਘੱਟ ਜਾਂਦਾ ਹੈ, ਮਿਨੀਮਮ ਲੈਵਲ 'ਤੇ ਚਲਿਆ ਜਾਂਦਾ, ਤਾਂ ਇਸ ਨੂੰ ਦੁਬਾਰਾ ਰੀਫਿਲ ਕੀਤਾ ਜਾਂਦਾ ਹੈ। ਮੈਕਸੀਮਮ ਲੈਵਲ ਤੱਕ ਇਸ ਨੂੰ ਫੁੱਲ ਕਰਨਾ ਚਾਹੀਦਾ ਹੈ। ਜਿਹੜਾ ਜਿੱਥੇ ਫੁੱਲ ਲਿਖਿਆ ਹੋਇਆ ਹੈ ਤਾਂ ਉੱਥੇ ਤੱਕ ਇਸ ਟੈਂਕ ਨੂੰ ਕੂਲੈਂਟ ਨਾਲ ਭਰਨਾ ਚਾਹੀਦਾ ਹੈ। ਉਸ ਤੋਂ ਬਾਅਦ ਬ੍ਰੇਕ ਫਲੂਇਡ। ਬ੍ਰੇਕ ਫਲੂਇਡ ਹੈ ਜਿਹੜਾ ਕਿ ਸਾਡੇ ਟਾਇਰਾਂ ਨੂੰ ਸਟੋਪ ਕਰਨ ਲਈ ਫਲੂਇਡ ਜਦੋਂ ਅਸੀਂ ਬ੍ਰੇਕ ਪੈਡਲ ਨੱਪਦੇ ਹਾਂ, ਸਪਲਾਈ ਕਰਦਾ ਹੈ। ਤਾਂ ਇਹਦੇ 'ਚ ਵੀ ਮੈਕਸੀਮਮ ਅਤੇ ਮਿਨੀਮਮ ਲੈਵਲ ਹੁੰਦਾ। ਮਿਨੀਮਮ ਲੈਵਲ ਤੋਂ ਇਹ ਘੱਟ ਨਹੀਂ ਹੋਣਾ ਚਾਹੀਦਾ ਬ੍ਰੇਕ ਫਲੂਇਡ, ਅਤੇ ਮੈਕਸੀਮਮ ਲੈਵਲ ਹੈ ਜਿਹੜਾ ਉਸ ਤੋਂ ਜ਼ਿਆਦਾ ਨਹੀਂ। ਤਾਂ ਇਹ ਬ੍ਰੇਕ ਫਲੂਇਡ ਗੱਡੀ ਨੂੰ ਰੋਕਣ ਲਈ ਕੰਮ ਆਉਂਦਾ ਹੈ। ਇਸ ਤੋਂ ਇਲਾਵਾ ਜੇ ਜਦੋਂ ਅਸੀਂ ਮੀਂਹ ਵਗੈਰਾ ਜਾਂ ਕਿਸੇ ਰੇਨੀ ਸੀਜ਼ਨ ਵਿੱਚ ਗੱਡੀ ਡਰਾਈਵ ਕਰਦੇ ਹਾਂ ਤਾਂ ਇਹ ਜਿਹੜੇ ਜਾਂ ਫਰੰਟ ਮਿਰਰ 'ਤੇ ਗੱਡੀ ਦੇ 'ਤੇ ਮਿੱਟੀ ਵਗੈਰਾ ਪੈ ਜਾਂਦੀ ਹੈ, ਤਾਂ ਉਸ ਨੂੰ ਸਾਫ਼ ਕਰਨ ਲਈ ਜੋ ਪਾਣੀ ਵਰਤਦੇ ਹਾਂ, ਉਸ ਪਾਣੀ ਨੂੰ ਵੀ ਇੱਕ ਕੰਟੇਨਰ ਵਿੱਚ ਇਸ ਦਾ ਲੈਵਲ ਚੈੱਕ ਕਰਕੇ ਰੀਫਿਲ ਕਰ ਸਕਦੇ ਹਾਂ, ਜੇਕਰ ਪਾਣੀ ਘੱਟ ਹੋਵੇ। ਇਸ ਤੋਂ ਅਗਲਾ ਪੁਆਇੰਟ ਜਿਹੜਾ ਕਿ ਦਿਮਾਗ ਵਿੱਚ ਆਉਂਦਾ ਹੈ, ਧਿਆਨਯੋਗ ਹੈ, ਉਹ ਹੈ ਇੰਜਨ ਦਾ ਆਇਲ ਚੈੱਕ ਕਰਨਾ। ਤਾਂ ਇਹ ਹੈ ਜਿਹੜੀ ਡਿਪਸਟਿਕ ਅਸੀਂ ਕੱਢੀ ਹੈ, ਇਹਦੇ ਵਿੱਚ ਦੋ ਨਿਸ਼ਾਨ ਆਉਂਦੇ ਹਨ, ਇੱਕ ਪਹਿਲਾ ਅਤੇ ਇੱਕ ਦੂਸਰਾ। ਇਹ ਮੈਕਸੀਮਮ ਲੈਵਲ ਤੱਕ ਕੂਲ ਜਿਹੜਾ ਇੰਜਨ ਆਇਲ ਹੋਣਾ ਚਾਹੀਦਾ ਹੈ, ਕਿਉਂਕਿ ਜੇਕਰ ਉਹ ਘੱਟ ਹੈ ਤਾਂ ਇੰਜਨ ਦੇ ਜਿਹੜੇ ਮੂਵਿੰਗ ਪਾਰਟ ਹਨ, ਜਿਨ੍ਹਾਂ ਵਿੱਚ ਮੂਵਿੰਗ ਹੁੰਦੀ ਹੈ, ਉਹ ਰਬਿੰਗ ਕਰਨ ਲੱਗ ਜਾਂਦੇ ਹਨ ਅਤੇ ਉਹਨਾਂ ਦੀ ਘਸਾਈ ਜ਼ਿਆਦਾ ਹੁੰਦੀ ਹੈ। ਇਸ ਕਰਕੇ ਇਸ ਘਸਾਈ ਨੂੰ ਅਵੋਇਡ ਕਰਨ ਲਈ ਅਸੀਂ ਜਿਹੜਾ ਇੰਜਨ ਆਇਲ ਵਰਤਦੇ ਹਾਂ। ਤਾਂ ਜਦੋਂ ਇਹ ਘਟਣ ਲੱਗ ਜੇ ਤਾਂ ਸਾਨੂੰ ਚੈੱਕ ਕਰਨਾ ਚਾਹੀਦਾ ਹੈ ਵੀ ਇੰਜਨ ਕਿਉਂ ਜਿਹੜਾ ਆਪਣਾ ਆਇਲ ਹੈ ਜਿਹੜਾ ਖਾ ਰਿਹਾ ਹੈ, ਅਤੇ ਕੀ ਗੱਡੀ ਵਗੈਰਾ ਨੂੰ ਸਰਵਿਸ ਕਰਾਉਣ ਦੀ ਲੋੜ ਤਾਂ ਨਹੀਂ। ਤਾਂ ਜੇਕਰ ਲੋੜ ਹੋਵੇ ਤਾਂ ਗੱਡੀ ਨੂੰ ਸਰਵਿਸ ਵਗੈਰਾ ਪ੍ਰੋਪਰ ਸਮੇਂ 'ਤੇ ਕਰਵਾ ਲੈਣੀ ਚਾਹੀਦੀ ਹੈ। ਇਸ ਤੋਂ ਬਾਅਦ ਸਾਨੂੰ ਬੈਟਰੀ ਹੈ ਜਿਹੜੀ, ਉਸ ਦੇ ਜਿਹੜੇ ਸੈੱਲ ਹਨ, ਉਹਨਾਂ ਵਿੱਚ ਜਿਹੜਾ ਜੋ ਫਲੂਇਡ ਹੁੰਦਾ ਹੈ, ਐਸਿਡ ਹੁੰਦਾ ਹੈ, ਉਸ ਦਾ ਲੈਵਲ ਚੈੱਕ ਕਰਨਾ ਹੁੰਦਾ ਹੈ। ਜੇਕਰ ਲੈਵਲ ਘੱਟ ਹੋਵੇ ਕਿਸੇ ਸੈੱਲ ਦਾ, ਤਾਂ ਉਹਦੇ ਵਿੱਚ ਅਸੀਂ ਡਿਸਟਿਲਡ ਵਾਟਰ, ਯਾਨੀ ਕਿ ਰੇਨ ਵਾਟਰ ਜਾਂ ਫਿਲਟਰਡ ਵਾਟਰ ਪਾ ਕੇ ਉਸ ਦਾ ਲੈਵਲ ਕਰ ਲੈਣਾ ਚਾਹੀਦਾ ਹੈ। ਇਸ ਤੋਂ ਬਾਅਦ ਇੱਕ ਬਹੁਤ ਹੀ ਇੰਪੋਰਟੈਂਟ ਪੁਆਇੰਟ ਹੈ, ਉਹ ਹੈ ਵੀ ਗੱਡੀ ਜਦੋਂ ਅਸੀਂ ਨਾ ਡਰਾਈਵ ਕਰਨੀ ਹੋਵੇ ਕੁਛ ਦਿਨ ਲਈ, ਤਾਂ ਗੱਡੀ ਦਾ ਤੁਸੀਂ ਨੈਗੇਟਿਵ ਟਰਮੀਨਲ ਖੋਲ੍ਹ ਕੇ ਰੱਖ ਸਕਦੇ ਹੋ, ਕਿਉਂਕਿ ਗੱਡੀ ਵਿੱਚ ਕੁਛ ਜਿਹੜੇ ਉਪਕਰਨ ਹਨ, ਉਹ ਜਦੋਂ ਗੱਡੀ ਔਨ ਪੁਜੀਸ਼ਨ ਵਿੱਚ ਜਾਂ ਇੰਜਨ ਔਨ ਪੁਜੀਸ਼ਨ ਵਿੱਚ ਨਹੀਂ ਹੁੰਦਾ, ਤਾਂ ਉਸ ਵੇਲੇ ਵੀ ਉਹ ਕੰਮ ਕਰ ਸਕਦੇ ਹਨ। ਕਈ ਵਾਰ ਸੁੱਚ ਲੱਗੀ ਰਹਿ ਜਾਂਦੀ ਹੈ ਹੈੱਡਲਾਈਟਸ ਦੀ ਜਾਂ ਵਿਚਲੀ ਗੱਡੀ ਦੀ ਵਿਚਲੀ ਲਾਈਟ ਦੀ ਜਾਂ ਹੋਰ ਫੋਗ ਲਾਈਟਸ ਦੀ ਜਾਂ ਕੰਟਰੋਲ ਪੈਨਲ ਦੀ ਲਾਈਟ ਔਨ ਰਹਿ ਜਾਂਦੀ ਹੈ, ਤਾਂ ਉਹ ਬੈਟਰੀ ਦੀ ਪਾਵਰ ਕੰਜ਼ਿਊਮ ਕਰਦੀ ਹੈ, ਜਿਸ ਦੇ ਨਾਲ ਬੈਟਰੀ ਕੁਛ ਸਮੇਂ ਵਿੱਚ ਹੀ ਡਾਊਨ ਹੋ ਜਾਂਦੀ ਹੈ। ਉਸ ਚੀਜ਼ ਨੂੰ ਅਵੋਇਡ ਕਰਨ ਲਈ ਸਾਨੂੰ ਬੈਟਰੀ ਦਾ ਟਰਮੀਨਲ, ਨੈਗੇਟਿਵ ਟਰਮੀਨਲ ਅਸੀਂ ਖੋਲ੍ਹ ਸਕਦੇ ਹਾਂ ਅਤੇ ਜਦੋਂ ਗੱਡੀ ਸਟਾਰਟ ਕਰਨੀ ਹੈ ਤਾਂ ਪਹਿਲਾਂ ਨੈਗੇਟਿਵ ਟਰਮੀਨਲ ਜੋੜ ਕੇ ਤੁਸੀਂ ਗੱਡੀ ਦੀ ਲਾਈਫ ਨੂੰ ਪ੍ਰੋਲੋਂਗ ਯਾਨੀ ਕਿ ਇਨਕਰੀਜ਼ ਕਰ ਸਕਦੇ ਹੋ, ਗੱਡੀ ਜ਼ਿਆਦਾ ਸਮਾਂ ਕੱਢੇਗੀ ਇਸ ਤਰ੍ਹਾਂ ਕਰਨ ਤੋਂ ਬਾਅਦ। ਗੱਡੀ ਦੇ ਕੰਟਰੋਲ ਪੈਨਲ 'ਤੇ ਜਿਹੜਾ ਕਿ ਸਾਡੇ ਕੋਲ ਮੀਟਰਸ ਹਨ, ਉਹਨਾਂ ਵਿੱਚ ਹੈ ਇੱਕ ਤਾਂ ਜਿਹੜਾ ਗੱਡੀ ਵਿਚਲਾ ਫਿਊਲ, ਡੀਜ਼ਲ ਜਾਂ ਪੈਟਰੋਲ ਹੈ, ਉਸ ਨੂੰ ਇੰਡੀਕੇਟ ਕਰਦੀ ਇਹ ਸੂਈ ਹੈ। ਈ ਐਮਪਟੀ ਕਿੰਨਾ ਹੋਣ 'ਚ ਕਿੰਨਾ ਤੇਲ ਹੈ ਅਤੇ ਐਫ ਫੁੱਲ ਵੀ ਫੁੱਲ ਕਦੋਂ ਹੁੰਦਾ ਹੈ। ਐਫ ਮੀਨ ਜਦੋਂ ਟੈਂਕ ਭਰਿਆ ਹੋਵੇ ਤਾਂ ਉਦੋਂ ਫੁੱਲ 'ਤੇ ਹੋਵੇਗਾ। ਆਹ ਸੂਈ ਹੁਣ ਐਮਪਟੀ ਤੋਂ ਥੋੜ੍ਹੀ ਜਿਹੀ ਉੱਪਰ ਹੈ, ਯਾਨੀ ਕਿ ਇਹ ਇੰਡੀਕੇਟ ਕਰਦੀ ਹੈ ਵੀ ਤੇਲ ਕਦੋਂ ਪਵਾਉਣਾ ਹੈ, ਤਾਂ ਕਿ ਗੱਡੀ ਕਿਤੇ ਰਸਤੇ ਵਿੱਚ ਤੇਲ ਨਾ ਖਤਮ ਹੋ ਜਾਵੇ ਅਤੇ ਸਾਨੂੰ ਕੋਈ ਪ੍ਰੋਬਲਮ ਦਾ ਸਾਹਮਣਾ ਕਰਨਾ ਪੈ ਜਾਵੇ। ਅਤੇ ਇਸ ਚੀਜ਼ ਤੋਂ ਬਚਣ ਲਈ ਸਾਨੂੰ ਤੇਲ ਸਮੇਂ ਸਿਰ ਰੀਫਿਲ ਕਰਵਾ ਲੈਣਾ ਚਾਹੀਦਾ ਹੈ। ਅਤੇ ਗੱਡੀ ਜਦੋਂ ਚੱਲ ਰਹੀ ਹੈ, ਉਦੋਂ ਜਿਹੜੀ ਸੀ ਅਤੇ ਐਚ ਵਾਲੀ ਜੇ ਇਹ ਜਿਹੜੀ ਗੇਜ ਹੈ ਇੰਡੀਕੇਸ਼ਨ, ਇਹ C for coolant, H cool, H for hot, ਇਹ ਜਿਹੜੀ ਸੂਈ ਹੈ ਇਹ ਵਿਚਕਾਰ ਰਹਿਣੀ ਚਾਹੀਦੀ ਹੈ। ਜਦੋਂ ਇਹ ਸੂਈ ਜ਼ਿਆਦਾ ਹਾਟ 'ਤੇ ਚਲੀ ਜਾਵੇ ਤਾਂ ਸਾਨੂੰ ਗੱਡੀ ਜਿਹੜੀ ਹੈ ਉਸ ਨੂੰ ਛਾਂ ਵਗੈਰਾ 'ਚ ਖੜ੍ਹਾ ਕੇ ਕੁਛ ਚਿਰ ਲਈ ਚੱਲਦੀ ਰੱਖਣਾ ਚਾਹੀਦਾ ਹੈ, ਜਿੰਨਾ ਚਿਰ ਗੱਡੀ ਦੀ ਸੂਈ ਹੈ ਜਿਹੜੀ ਉਹ ਨੀਡਲ ਹੈ ਵਿਚਕਾਰ ਨਾ ਆ ਜਾਵੇ, ਕਿਉਂਕਿ ਜੇਕਰ ਅਸੀਂ ਜ਼ਿਆਦਾ ਹਾਟ 'ਤੇ ਗੱਡੀ ਨੂੰ ਬੰਦ ਕਰ ਦਿੰਦੇ ਹਾਂ ਤਾਂ ਇੰਜਣ ਦੇ ਸੀਜ ਹੋਣ ਦਾ ਖਤਰਾ ਹੋ ਜਾਂਦਾ ਹੈ। ਸੀਜ ਹੋਣ ਕਰਕੇ ਗੱਡੀ ਦੁਬਾਰਾ ਸਟਾਰਟ ਨਹੀਂ ਹੋਵੇਗੀ ਅਤੇ ਸਾਨੂੰ ਇਸ ਦੀ ਬਹੁਤ ਜ਼ਿਆਦਾ ਮੁਰੰਮਤ ਕਰਵਾਉਣੀ ਪਏਗੀ। ਇਸ ਚੀਜ਼ ਨੂੰ ਅਵੋਇਡ ਕਰਨ ਲਈ ਸਾਨੂੰ ਗੱਡੀ ਨੂੰ ਕਦੇ ਵੀ ਜ਼ਿਆਦਾ ਹਾਟ ਪੋਜੀਸ਼ਨ ਵਿੱਚ ਬੰਦ ਨਹੀਂ ਕਰਨਾ ਚਾਹੀਦਾ, ਉਸ ਨੂੰ ਨੋਰਮਲ ਟੈਂਪਰੇਚਰ 'ਤੇ ਆ ਕੇ ਬੰਦ ਕਰਨਾ ਚਾਹੀਦਾ ਹੈ। ਅਤੇ ਇਸੇ ਤਰ੍ਹਾਂ ਇਹ ਸੁੱਚ ਹੈ, ਲਾਈਟ ਹੈ, ਜਿਹੜੀ ਕਿ ਜਦੋਂ ਅਸੀਂ ਗੱਡੀ ਨਹੀਂ ਔਨ ਪੋਜੀਸ਼ਨ 'ਚ, ਇੰਜਣ ਨਹੀਂ ਔਨ ਪੋਜੀਸ਼ਨ, ਤਾਂ ਉਸ ਵੇਲੇ ਵੀ ਅਸੀਂ ਇਹ ਲਾਈਟ ਔਨ ਕਰ ਸਕਦੇ ਹਾਂ। ਇਹ ਬੈਟਰੀ 'ਤੇ ਕੰਮ ਕਰਦੀ ਹੈ, ਤਾਂ ਇਸ ਚੀਜ਼ ਇਹ ਬੈਟਰੀ ਕੰਜ਼ਿਊਮ ਕਰੇਗੀ। ਇਹ ਕਈ ਵਾਰ ਔਨ ਰਹਿ ਜਾਂਦੀ ਹੈ। ਇਸ ਚੀਜ਼ ਨੂੰ ਅਵੋਇਡ ਕਰਨ ਲਈ ਬੈਟਰੀ ਦਾ ਟਰਮੀਨਲ ਖੋਲ੍ਹਣਾ ਜ਼ਰੂਰੀ ਹੁੰਦਾ ਹੈ। ਇਸੇ ਤਰ੍ਹਾਂ ਦੂਸਰੇ ਉਪਕਰਨ ਜਿਹੜੇ ਹਨ, ਜਿਹੜੇ ਗੱਡੀ ਵਿੱਚ ਲਾਈਟਿੰਗ ਦਾ ਸਿਸਟਮ ਹੈ, ਯਾਨੀ ਕਿ ਉਹ ਇੰਜਨ ਜਦੋਂ ਆਫ ਹੋਵੇ ਉਸ ਵੇਲੇ ਵੀ ਕੰਮ ਕਰਦਾ ਹੈ, ਤਾਂ ਉਸ ਨਾਲ ਕੀ ਹੈ, ਬੈਟਰੀ ਛੇਤੀ ਡਾਊਨ ਹੋ ਜਾਂਦੀ ਹੈ। ਤਾਂ ਉਸ ਚੀਜ਼ ਨੂੰ ਅਵੋਇਡ ਕਰਨ ਲਈ ਸਾਨੂੰ ਗੱਡੀ ਦਾ ਇੱਕ ਟਰਮੀਨਲ, ਯਾਨੀ ਮੇਨਲੀ ਨੈਗੇਟਿਵ ਟਰਮੀਨਲ ਖੋਲ੍ਹ ਦੇਣਾ ਚਾਹੀਦਾ ਹੈ। ਤਾਂ ਇਹ ਸੀ ਮੇਨ ਟਿਪਸ ਜਿਹੜੀਆਂ ਕਿ ਗੱਡੀ ਨੂੰ ਡਰਾਈਵ ਕਰਨ ਤੋਂ ਪਹਿਲਾਂ ਸਾਨੂੰ ਚੈੱਕ ਕਰਨੀਆਂ ਚਾਹੀਦੀਆਂ ਹਨ। ਇਸ ਤੋਂ ਇਲਾਵਾ ਗੱਡੀ ਨੂੰ ਜਦੋਂ ਤੁਸੀਂ ਸਟਾਰਟ ਕਰ ਲਿਆ, ਉਸ ਨੂੰ ਥੋੜ੍ਹਾ ਜਿਹਾ ਦੂਰੀ ਤੱਕ ਡਰਾਈਵ ਕਰਨ ਤੋਂ ਬਾਅਦ ਬ੍ਰੇਕ ਵਗੈਰਾ ਅਪਲਾਈ ਕਰਕੇ ਦੇਖ ਲੈਣੇ ਚਾਹੀਦੇ ਹਨ ਕਿ ਬ੍ਰੇਕਿੰਗ ਸਿਸਟਮ ਪ੍ਰੋਪਰਲੀ ਕੰਮ ਕਰ ਰਿਹਾ ਹੈ। ਜੇਕਰ by chance braking system properly ਨਹੀਂ ਕੰਮ ਕਰ ਰਿਹਾ ਤਾਂ ਸਾਨੂੰ ਗੱਡੀ ਨੂੰ ਕਿਸ ਤਰ੍ਹਾਂ ਕੰਟਰੋਲ ਕਰਨਾ ਹੈ, ਉਸ ਬਾਰੇ ਦੱਸਦੇ ਹਾਂ। ਸਾਨੂੰ ਘਬਰਾਉਣਾ ਨਹੀਂ ਚਾਹੀਦਾ। ਸਾਰਿਆਂ ਤੋਂ ਪਹਿਲਾਂ ਗੱਡੀ ਨੂੰ ਸਾਨੂੰ ਨਿਊਟਰਲ ਗੇਅਰ, ਯਾਨੀ ਕਿ ਗੇਅਰਾਂ ਵਿੱਚੋਂ ਕੱਢ ਲੈਣਾ ਚਾਹੀਦਾ ਹੈ। ਰੇਸ ਤੋਂ ਪੈਰ ਚੱਕ ਦੇਣੇ ਚਾਹੀਦੇ ਹਨ, ਤਾਂ ਇਸ ਦੇ ਨਾਲ ਗੱਡੀ ਦੀ ਸਪੀਡ ਹੌਲੀ ਹੌਲੀ ਆਪੇ ਹੀ ਰਿਡਿਊਸ ਹੋ ਜਾਵੇਗੀ ਅਤੇ ਇੱਕ ਜਗ੍ਹਾ 'ਤੇ ਜਾ ਕੇ ਗੱਡੀ ਖੜ੍ਹ ਜਾਵੇਗੀ। ਤਾਂ ਇਹ ਮੇਨ ਟਿਪਸ ਜਿਹੜੀਆਂ ਗੱਡੀ ਨੂੰ ਡਰਾਈਵ ਕਰਨ ਤੋਂ ਪਹਿਲਾਂ ਅਤੇ ਗੱਡੀ ਦੇ ਡਰਾਈਵਿੰਗ ਦੇ ਦੌਰਾਨ ਸਾਨੂੰ ਫਾਲੋ ਕਰ ਲੈਣੀ ਚਾਹੀਦੀਆਂ ਨੇ। ਜੇਕਰ ਸਾਡੀ ਵੀਡੀਓ ਚੰਗੀ ਲੱਗੇ ਤਾਂ ਸਾਡੀ ਵੀਡੀਓ ਨੂੰ share ਕਰੋ, ਸਾਡੇ ਚੈਨਲ ਨੂੰ subscribe ਕਰੋ। Thanks for watching. If you are having any doubt, you can ask in the comments. Kindly share, like and subscribe our channel. Thanks for watching.